ਗੁਰਬਾਣੀ ਕਥਾ ਚਮਤਕਾਰ ਚੈਨਲ ਸਬਸਕ੍ਰਾਈਬ ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ ਜੀ। ਔਰ ਆਪਾਂ ਅੱਜ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ, ਡਿਬਰੂਗੜ੍ਹ ਜੇਲ੍ਹ ਤੋਂ ਇਸ ਗੱਡੀ 'ਚ ਲਿਆਂਦਾ ਜਾਵੇਗਾ ਭਾਈ ਸਾਹਿਬ ਨੂੰ, ਸੋ ਦਿੱਲੀ ਸਹੁੰ ਚੁੱਕਣਗੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ। ਆਪਾਂ ਕੁਝ ਬੇਨਤੀਆਂ ਇੱਥੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਤੁਸੀਂ ਸਾਰੇ ਜਿਸ ਤਰ੍ਹਾਂ ਜਾਣਦੇ ਹੋ ਔਰ ਆਪਾਂ ਇਸ ਗੱਲ ਤੋਂ ਕੋਈ ਵੀ ਮੁਨਕਰ ਨਹੀਂ ਹੋ ਸਕਦਾ। ਔਰ ਪਿਆਰਿਓ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਕਾਰਡ ਤੋੜ ਜਿੱਤ ਹੋਈ ਹੈ ਤੇ ਉਹਦੇ ਬਾਰੇ ਸੰਗਤ ਸਾਰੀ ਹੀ ਧੰਨਤਾ ਦੇ ਯੋਗ ਹੈ। ਤੇ ਪਿਆਰਿਓ, ਆਪਾਂ ਸਾਰੇ ਹੀ ਇਸ ਗੱਲ ਤੋਂ ਜਾਣੂ ਆ ਕਿ ਕਿਸ ਤਰ੍ਹਾਂ ਭਾਈ ਸਾਹਿਬ ਨੇ ਜਿਹੜੀ ਹੈ ਇਤਿਹਾਸਕ ਜਿੱਤ ਦਰਜ ਕੀਤੀ ਹੈ। ਬੜੀ ਵੱਡੀ ਇਤਿਹਾਸਕ ਜਿੱਤ ਹੈ ਜੀ। ਇਸ ਜਿੱਤ ਨੂੰ ਆਪਾਂ ਬਿਲਕੁਲ ਵੀ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਇਸ ਜਿੱਤ ਤੋਂ ਆਪਾਂ ਪਿੱਛੇ ਨਹੀਂ ਹੋ ਸਕਦੇ, ਇਸ ਜਿੱਤ ਤੋਂ ਆਪਾਂ ਕਦੇ ਵੀ ਮੁਨਕਰ ਨਹੀਂ ਹੋ ਸਕਦੇ ਹਾਂ। ਸੋ ਬਹੁਤ ਵੱਡੀ ਗੱਲ ਹੈ। ਸੋ ਬਹੁਤ ਇੱਕ ਚੀਜ਼ ਇਹਦੇ ਵਿੱਚ ਦਰਸਾਈ ਗਈ ਹੈ। ਇੱਕ ਮੈਂ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ ਕਿ ਡਿਬਰੂਗੜ੍ਹ ਜੇਲ੍ਹ ਤੋਂ ਉਹਨਾਂ ਨੂੰ ਲਿਆਂਦਾ ਜਾਵੇਗਾ। ਮੈਂ ਕੁਝ ਖਬਰਾਂ ਵੇਖ ਰਿਹਾ ਸੋਸ਼ਲ ਮੀਡੀਆ ਤੇ, ਪਤਾ ਨਹੀਂ ਸੱਚ ਹੈ ਜਾਂ ਸ਼ਾਇਦ ਝੂਠ ਹੈ। ਕਹਿੰਦੇ ਨੇ ਵਕੀਲ ਸਾਹਿਬ ਨੇ ਗੱਲ ਕਹੀ ਹੈ ਕਿ 24 ਜੂਨ ਨੂੰ ਜਿਹੜਾ ਹੈ ਭਾਈ ਸਾਹਿਬ ਨੂੰ ਜੇਲ੍ਹ ਤੋਂ ਰਿਹਾ ਕਰ ਦਿੱਤਾ ਜਾਏਗਾ ਤੇ ਅਮਰੀਕੀ ਰਾਸ਼ਟਰਪਤੀ ਕਮਲਾ ਹੈਰਿਸ ਦੇ ਨਾਲ ਵੀ ਗੱਲਬਾਤ ਹੋ ਚੁੱਕੀ ਹੈ। ਦਬਾਅ ਬਣਾਇਆ ਜਾਏਗਾ ਭਾਰਤ ਤੇ, ਭਾਰਤ ਸਰਕਾਰ ਜਿਹੜੀ ਹੈ ਉਹ ਸੂਬਾ ਸਰਕਾਰ ਤੇ ਦਬਾਅ ਬਣਾਏਗੀ। NSA ਟੁੱਟ ਸਕਦਾ ਹੈ, NSA ਨੂੰ ਤੋੜਿਆ ਜਾਏਗਾ ਤੇ ਭਾਈ ਸਾਹਿਬ ਦੀ ਪੱਕੀ ਰਿਹਾਈ, ਉਹਨਾਂ ਦੇ ਨਾਲ ਦਿਆਂ ਦੀ ਪੱਕੀ ਰਿਹਾਈ ਹੋਏਗੀ ਤੇ ਉਹਨਾਂ ਨੂੰ ਜਿਹੜਾ ਹੈ ਇੱਥੇ ਰਿਹਾ ਕਰ ਦਿੱਤਾ ਜਾਏਗਾ, ਸਹੁੰ ਚੁਕਾਈ ਜਾਏਗੀ ਭਾਈ ਅੰਮ੍ਰਿਤਪਾਲ ਸਿੰਘ ਨੂੰ, MP ਬਣ ਜਾਣਗੇ, ਮੈਂਬਰ ਪਾਰਲੀਮੈਂਟ। ਉਸ ਤੋਂ ਬਾਅਦ ਜਿਹੜੀ ਕਾਰਜਕਾਰੀ ਹੈ ਉਹ ਸ਼ੁਰੂ ਕਰ ਦੇਣਗੇ। ਮੈਂ ਬੇਨਤੀ ਕਰ ਦੇਵਾਂ, ਕਈ ਵਾਰ ਮੇਰੇ ਉਹ ਬਚਨ ਕੰਨਾਂ ਦੇ ਵਿੱਚ ਗੂੰਜਦੇ ਨੇ, ਇਹ ਅੰਤ ਨਹੀਂ, ਇਹ ਸ਼ੁਰੂਆਤ ਹੈ। ਹਾਲਾਂਕਿ ਭਾਈ ਸਾਹਿਬ ਨੇ ਕਿਹਾ ਸੀ ਇਹ ਅੰਤ ਨਹੀਂ ਹੈਗਾ ਵੀ ਜੇ ਤੁਸੀਂ ਸੋਚੋ, ਹਕੂਮਤ ਸੋਚੇ ਵੀ ਅਸੀਂ ਅੰਤ ਕਰ ਦਿੱਤਾ, ਨਹੀਂ, ਇਹ ਤਾਂ ਸ਼ੁਰੂਆਤ ਹੈ। ਤੁਸੀਂ ਅੰਦਰ ਲੈ ਕੇ ਚੱਲੇ ਹੋ ਤੇ ਜੋ ਤੁਸੀਂ ਕੀਤਾ, ਹਾਲਾਂਕਿ ਇਹ ਸ਼ੁਰੂਆਤ ਹੈ, ਅੱਗੇ ਵੇਖਿਓ ਕੀ ਹੁੰਦਾ ਹੈ। ਤੇ ਹਾਲਾਂਕਿ ਉਹ ਸ਼ੁਰੂਆਤ ਹੀ ਹੋਈ ਸੀ ਉਦੋਂ, ਤੇ ਅੱਜ ਪੱਕੀ ਮੋਹਰ ਲਾਤੀ ਖਡੂਰ ਸਾਹਿਬ ਵਾਲਿਆਂ ਨੇ, ਉਧਰੋਂ ਫਰੀਦਕੋਟ ਵਾਲਿਆਂ ਨੇ ਪੂਰੀ ਅੱਤ ਕਰਾਤੀ। ਤੇ ਮੈਂ ਕਹਿੰਦਾ ਵੀ ਸੰਗਤ ਜਾਗਦੀ ਹੈ, ਪੰਜਾਬ ਦੇ ਲੋਕਾਂ ਦੇ ਵਿੱਚ ਅਣਖ ਗੈਰਤ ਹਲੇ ਹੈਗੀ ਹੈ, ਮਰੀ ਨਹੀਂ ਹੈਗੀ। ਇਹ ਦੋ ਸੀਟਾਂ ਨੇ, 9 ਵਿਧਾਨ ਸਭਾ ਹਲਕੇ ਫਰੀਦਕੋਟ ਦੇ ਖਡੂਰ ਸਾਹਿਬ ਵਾਲਿਆਂ ਨੇ ਗੱਲ ਸੱਚ ਕਰ ਦਿੱਤੀ ਕਿ ਹਜੇ ਜ਼ਮੀਰਾਂ ਜਾਗਦੀਆਂ ਨੇ, ਹਜੇ ਮਰੀਆਂ ਨਹੀਂ। ਹਜੇ ਸਾਨੂੰ ਸਰਕਾਰਾਂ ਲਾਲਚ ਦੇ ਕੇ, ਜ਼ੋਰ ਲਾ ਕੇ ਦਬਾ ਸਕਦੀਆਂ ਨੇ, ਪਰ ਅਸੀਂ ਦਬ ਨਹੀਂ ਸਕਦੇ ਹਾਂ। ਸਾਡਾ ਐਡਾ ਕੁ ਦਬਦਬਾ ਹੈ ਤੇ ਹਾਲਾਂਕਿ ਬਹੁਤ ਸੰਗਤ ਨੇ ਸਾਥ ਦਿੱਤਾ ਹੈ, ਜਿਸ ਦੇ ਸਦਕਾ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਰਿਹਾਈ ਹੋਏਗੀ। ਤੇ ਉਸ ਤੋਂ ਬਾਅਦ ਜਿਹੜੇ ਮੁੱਦੇ ਨੇ, ਨਸ਼ੇ ਦਾ ਮੁੱਦਾ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਗੋਲੀ ਕਾਂਡ ਦਾ ਇਨਸਾਫ, ਇਹ ਚੀਜ਼ਾਂ ਪਾਰਲੀਮੈਂਟ ਦੇ ਵਿੱਚ ਬੇਬਾਕੀ ਦੇ ਨਾਲ ਕੋਈ ਬੋਲਣ ਦਾ ਜੇ ਅਧਿਕਾਰ ਰੱਖਦਾ, ਇਹ ਕਿਸੇ ਦੇ ਹਿੱਸੇ ਆਊਗਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ, ਹੋਰ ਕੋਈ ਨਹੀਂ ਕਰ ਸਕਦਾ। ਇਹ ਸੰਗਤ ਦੇ ਸਹਿਯੋਗ ਨਾਲ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।